ਪੈ ਗਿਆ, ਕੋਈ ਵੀ ਵੱਡਾ ਹਾਦਸਾ ਹੋ ਸਕਦਾ ਹੈ। ਜਿਵੇਂ ਇੱਥੋਂ ਟਰੱਕ ਆ ਰਹੇ ਨੇ, ਵੱਡੀਆਂ ਵੱਡੀਆਂ ਗੱਡੀਆਂ, ਕੋਈ ਵੀ ਉੱਤੇ ਆ ਗਈ ਤੇ ਪੁਲ ਹੋਰ ਵੀ ਦੱਸ ਸਕਦਾ ਹੈ। ਤੁਸੀਂ ਦੇਖੋਗੇ ਜਗ੍ਹਾ ਜਗ੍ਹਾ ਤੇ ਟ੍ਰੇਨਾਂ ਆਈਆਂ ਹੋਈਆਂ ਨੇ। ਸਮਰਾਲਾ ਰੋਡ ਦੇ ਉੱਤੇ ਪੂਰੇ ਟਾਵਰਵਾਲ ਦੇ ਸਾਹਮਣੇ ਤੁਸੀਂ ਦੇਖੋ ਇੰਨਾ ਵੱਡਾ ਖੱਡਾ ਪੈ ਗਿਆ। ਅਸੀਂ ਨੈਸ਼ਨਲ ਹਾਈਵੇ ਦੀ ਟੀਮ ਨੂੰ ਇੱਥੇ ਰਿਪੇਅਰ ਵਾਸਤੇ ਫੋਨ ਕੀਤਾ ਹੈ, ਉਹ ਬਹੁਤ ਜਲਦੀ ਇੱਥੇ ਪੰਦਰਾਂ ਵੀਹ ਮਿੰਟ ਅੰਦਰ ਪਹੁੰਚ ਰਹੇ ਨੇ। ਤੇ ਤੁਸੀਂ ਦੇਖੋ ਦੇਖੋ ਕਿੰਨੇ ਕਿੰਨੇ ਟਰੱਕ ਚੱਲ ਰਹੇ ਨੇ। ਕੋਈ ਵੀ ਅਗਰ ਟਰੱਕ, ਅਸੀਂ ਇੱਥੇ ਖੜ ਕੇ, ਸਾਡੇ ਨਾਲ ਇਹ ਸਮਾਜ ਸੇਵੀ ਸੰਸਥਾਵਾਂ ਵੀ ਇੱਥੇ ਖੜੀਆਂ ਨੇ। ਅਸੀਂ ਇੱਥੇ ਖੜ ਕੇ, ਅਸੀਂ ਇੱਥੇ ਘੰਟਾ ਹੋ ਗਿਆ ਖੜੇ ਨੂੰ, ਇੱਥੇ ਸਾਰਾ ਬਚਾਅ ਕਰ ਰਹੇ ਹਾਂ ਤੇ
ਕੋਈ ਸ਼ਹਿਰ ਦੇ ਪ੍ਰਬੰਧਕ ਕੋਈ ਨਹੀਂ ਆ ਰਿਹਾ ਔਰ ਹਾਈਵੇ ਵੀ ਨੂੰ ਸੁੱਤਾ ਪਿਆ।
ਸਰ, ਸਰਹੰਦ ਤੋਂ ਲੈ ਕੇ ਲੁਧਿਆਣੇ ਤੱਕ N H forty four national highway ਤੇ ਇੰਨੇ ਗੰਦੇ ਸਰ, ਡੇਢ ਡੇਢ ਫੁੱਟ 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 ਦੇ ਖੱਡੇ ਨੇ, ਇੰਨਾ ਬੁਰਾ ਹਾਲ ਹੈ ਸਰ, ਦੋ ਵਾਰ ਗੱਡੀ ਦਾ ਬੰਪਰ ਟੁੱਟ ਚੁੱਕਾ।
ਸਾਰੇ ਨੇ ਇੱਥੇ ਉਹ ਜਲਦੀ ਇਹਨੂੰ ਟੋਏ ਟੋਏ ਜਿਹੜੇ ਭਰੇ ਹੋਏ ਨੇ, ਮਤਲਬ ਕਿ ਕੰਕਰੀਟਿੰਗ ਹੋਏਗੀ ਇਹਦੀ, ਖੱਡੇ ਨੂੰ ਪੂਰੀ ਤਰ੍ਹਾਂ ਭਰਿਆ ਜਾਏਗਾ।
ਇਹ ਦੇਖੋ ਜੀ, ਘੱਟੋ ਘੱਟ ਨਹੀਂ ਸੱਤ ਅੱਠ ਫੁੱਟ ਦਾ ਖੱਡਾ ਪੁਲ ਦੇ ਉੱਪਰ ਪੈ ਚੁੱਕਿਆ ਹੈ। ਨੈਸ਼ਨਲ ਹਾਈਵੇ ਪੁਲ ਹੈ ਤੇ ਕਿੰਨੀ ਟ੍ਰੈਫਿਕ ਇਸ ਪੁਲ ਦੇ ਉੱਤੋਂ ਲੰਘਦੀ ਹੈ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
Punjab Live eighteen News ਦੀ ਟੀਮ ਇੱਥੇ ਖੜੀ ਹੈ ਖੰਨੇ 'ਚ ਪੁਲ ਦੇ ਉੱਤੇ, ਨੈਸ਼ਨਲ ਹਾਈਵੇ ਤੇ, ਜਿੱਥੇ ਤੁਸੀਂ ਦੇਖੋਗੇ ਖੱਡਾ ਪੈ ਗਿਆ, ਕੋਈ ਵੀ ਵੱਡਾ ਹਾਦਸਾ ਹੋ ਸਕਦਾ ਹੈ। ਜਿਵੇਂ ਇੱਥੋਂ ਟਰੱਕ ਆ ਰਹੇ ਨੇ, ਵੱਡੀਆਂ ਵੱਡੀਆਂ ਗੱਡੀਆਂ, ਕੋਈ ਵੀ ਉੱਤੇ ਆ ਗਈ ਤੇ ਪੁਲ ਹੋਰ ਵੀ ਦੱਸ ਸਕਦਾ ਹੈ। ਤੁਸੀਂ ਦੇਖੋਗੇ ਜਗ੍ਹਾ ਜਗ੍ਹਾ ਤੇ ਟ੍ਰੇਨਾਂ ਆਈਆਂ ਹੋਈਆਂ ਨੇ। ਸਮਰਾਲਾ ਰੋਡ ਦੇ ਉੱਤੇ ਪੂਰੇ ਟਾਵਰਵਾਲ ਦੇ ਸਾਹਮਣੇ ਤੁਸੀਂ ਦੇਖੋ ਇੰਨਾ ਵੱਡਾ ਖੱਡਾ ਪੈ ਗਿਆ। ਅਸੀਂ ਨੂੰ ਇੱਥੇ ਰਿਪੇਅਰ ਵਾਸਤੇ ਫੋਨ ਕੀਤਾ ਹੈ, ਉਹ ਬਹੁਤ ਜਲਦੀ ਇੱਥੇ ਪੰਦਰਾਂ ਵੀਹ ਮਿੰਟ ਅੰਦਰ ਪਹੁੰਚ ਰਹੇ ਨੇ। ਤੇ ਤੁਸੀਂ ਦੇਖੋ ਕਿੰਨੇ ਕਿੰਨੇ ਟਰੱਕ ਚੱਲ ਰਹੇ ਨੇ। ਕੋਈ ਵੀ ਅਗਰ ਟਰੱਕ, ਅਸੀਂ ਇੱਥੇ ਖੜ ਕੇ, ਸਾਡੇ ਨਾਲ ਇਹ ਸਮਾਜ ਸੇਵੀ ਸੰਸਥਾਵਾਂ ਵੀ ਇੱਥੇ ਖੜੀਆਂ ਨੇ, ਸਾਡੇ ਨਾਲ ਆ ਗਏ ਨੇ ਆ ਸਿੰਘੀ ਜੀ। ਸਿੰਘੀ ਜੀ, ਤੁਸੀਂ ਦੇਖ ਰਹੇ ਹੋ ਇੱਥੇ ਜੀਟੀ ਰੋਡ ਤੇ ਐਡਾ ਐਡਾ ਵੱਡਾ ਖੱਡਾ ਪੈ ਗਿਆ ਤੇ ਕੀ ਕਹਿਣਾ ਤੁਹਾਡਾ ਇਹਦੇ ਬਾਰੇ?
ਇਹ ਅੱਜ ਨਵਾਂ ਨਵੀਂ ਗੱਲ ਥੋੜੀ ਆਈ ਹੈ।
ਅਸੀਂ ਇੱਥੇ ਖੜ ਕੇ, ਅਸੀਂ ਇੱਥੇ ਘੰਟਾ ਹੋ ਗਿਆ ਖੜੇ ਨੂੰ, ਇੱਥੇ ਸਾਰਾ ਬਚਾਅ ਕਰ ਰਹੇ ਹਾਂ ਤੇ
ਕੋਈ ਸ਼ਹਿਰ ਦੇ ਪ੍ਰਬੰਧਕ ਕੋਈ ਨਹੀਂ ਆ ਰਿਹਾ ਔਰ ਹਾਈਵੇ ਵੀ ਨੂੰ ਸੁੱਤਾ ਪਿਆ।
ਹਾਂਜੀ, ਇੱਥੋਂ ਗੱਡੀ ਵਾਲੇ ਲੰਘੇ ਜਾ ਰਹੇ ਸੀ, ਆਪਾਂ ਉਹਨਾਂ ਨਾਲ ਗੱਲ ਕਰਨੇ ਆ। ਹਾਂਜੀ, ਕੀ ਨਾਂ ਤੁਹਾਡਾ?
ਸਰ, ਨਾਮ ਤਾਰਿਸ਼ ਹੈ ਜੀ।
ਹਾਂਜੀ।
ਸਰ, ਸਰਹੰਦ ਤੋਂ ਲੈ ਕੇ ਲੁਧਿਆਣੇ ਤੱਕ N H forty four national highway ਤੇ ਇੰਨੇ ਗੰਦੇ ਸਰ, ਡੇਢ ਡੇਢ ਫੁੱਟ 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 ਦੇ ਖੱਡੇ ਨੇ, ਇੰਨਾ ਬੁਰਾ ਹਾਲ ਹੈ ਸਰ। ਦੋ ਵਾਰ ਗੱਡੀ ਦਾ ਬੰਪਰ ਟੁੱਟ ਚੁੱਕਾ, ਇੱਕ ਵਾਰ ਮੇਰੇ ਫਰੈਂਡ ਦੀ ਗੱਡੀ ਦਾ ਅਲਾਈ ਟੁੱਟ ਚੁੱਕਾ ਸਰ, ਕੋਈ ਸੇਫਟੀ ਨਹੀਂ ਹੈਗੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਸਰ, ਨੈਸ਼ਨਲ ਹਾਈਵੇ ਦਾ ਐਟਲੀਸਟ ਹੋਣਾ ਚਾਹੀਦਾ ਜੀ।
ਅੱਛਾ ਜੀ।
ਸ਼ਹਿਰਾਂ 'ਚ ਚਲੋ ਹੋਵੇ ਨਾ ਹੋਵੇ, ਨੈਸ਼ਨਲ ਹਾਈਵੇ ਤਾਂ ਜ਼ਰੂਰੀ ਹੈ ਸਰ, ਇਹ ਤਾਂ ਬਹੁਤ ਜ਼ਰੂਰੀ ਹੈ।
ਠੀਕ ਹੈ।
ਥੱਲੇ ਆਓ ਇੱਕ ਮਿੰਟ, ਦੇਖੋ ਆ ਖੱਡਾ ਕਿੱਡਾ ਬੜਾ।
ਬਿਲਕੁਲ ਸਰ, ਮੈਂ ਰੋਜ਼ ਉਰੇ ਲੰਘਦਾ, ਤਾਂ ਹੀ ਮੈਂ ਸਪੈਸ਼ਲ ਰੁਕ ਕੇ ਗਿਆ ਜੀ ਤੁਹਾਡੇ ਕੋਲ।
ਓਕੇ।
ਸਾਡੇ ਨਾਲ ਖੜੇ ਨੇ ਸਮਾਜ ਸੇਵੀ ਲੱਲੀ ਸ਼ਰਮਾ ਜੀ। ਲੱਲੀ ਸ਼ਰਮਾ ਜੀ, ਤੇ ਤੁਸੀਂ ਅੱਜ ਇੱਥੇ ਪਹੁੰਚੇ ਹੋ, ਜੇ ਤੁਸੀਂ ਦੇਖੋਗੇ ਜੀਟੀ ਰੋਡ ਤੇ ਐਡਾ ਵੱਡਾ ਖੱਡਾ ਪੈ ਗਿਆ, ਤੇ ਕੀ ਕਹਿਣਾ ਤੁਹਾਡਾ ਇਹਦੇ ਬਾਰੇ?
ਇਹ ਦੇਖੋ ਜੀ, ਘੱਟੋ ਘੱਟ ਨਹੀਂ ਸੱਤ ਅੱਠ ਫੁੱਟ ਦਾ ਖੱਡਾ ਪੁਲ ਦੇ ਉੱਪਰ ਪੈ ਚੁੱਕਿਆ ਹੈ। ਨੈਸ਼ਨਲ ਹਾਈਵੇ ਪੁਲ ਹੈ ਤੇ ਕਿੰਨੀ ਟ੍ਰੈਫਿਕ ਇਸ ਪੁਲ ਦੇ ਉੱਤੋਂ ਲੰਘਦੀ ਹੈ। ਕਦੋਂ ਵੀ ਕਿਸੇ ਤਰ੍ਹਾਂ ਦਾ ਵੀ ਹਾਦਸਾ ਇੱਥੇ ਹੋ ਸਕਦਾ ਹੈ ਤੇ ਕਿਸੇ ਦੀ ਵੀ ਜਾਨੀ ਮਾਨੀ ਨੁਕਸਾਨ ਇੱਥੇ ਹੋ ਸਕਦਾ। ਦੱਸੋ ਕੌਣ ਜ਼ਿੰਮੇਵਾਰ ਹੈ ਇਸ ਚੀਜ਼ ਦਾ? ਆਹ ਪੁਲ ਦਿਖਾਓ, ਕਿੰਨੇ ਖੱਡੇ ਪੈ ਚੁੱਕੇ ਨੇ ਤੇ ਪੁਲ ਵਿੱਚ ਕਿੰਨੀਆਂ ਤਰੇੜਾਂ ਪੈ ਚੁੱਕੀਆਂ ਨੇ ਤੇ ਪੁਲ ਕਦੇ ਵੀ ਦਬ ਸਕਦਾ ਹੈ। ਸਾਡੀ ਤਾਂ ਸਰਕਾਰ ਨੂੰ ਇਹੀ ਅਪੀਲ ਹੈ ਕਿ ਇਹ ਜਿਹੜਾ ਠੋਸ ਪੁਲ ਸਰਕਾਰ ਨੇ ਬਣਾਇਆ ਸੀ, ਉਹਦੀ ਹਾਲਤ ਤੁਸੀਂ ਦੇਖ ਲਓ ਕੀ ਹੈ, ਕਿ ਲੋਕਾਂ ਦੀ ਵੀ ਡਿਮਾਂਡ ਹੈ, ਸਾਰਿਆਂ ਦੀ ਇਸ ਚੀਜ਼ ਦੀ ਡਿਮਾਂਡ ਹੈ ਕਿ ਇਹਨੂੰ ਪੁਲ ਨੂੰ ਐਲੀਵੇਟਡ ਪਾਇਆ ਜਾਵੇ, ਇਹਨੂੰ ਪਿੱਲਰਾਂ ਦੇ ਉੱਤੇ ਬਣਾਇਆ ਜਾਵੇ, ਜਿਵੇਂ ਕਿ ਸਾਰੇ ਸ਼ਹਿਰਾਂ ਦੇ ਵਿੱਚ ਬਣਦਾ। ਤੇ ਇਸ ਕਰਕੇ ਪ੍ਰਮਾ- ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ। ਅਗਰ ਕਿਸੇ ਦਾ ਜਾਨੀ ਮਾਨੀ ਨੁਕਸਾਨ ਹੁੰਦਾ ਤਾਂ ਇਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੈ। ਆਹ ਦਿਖਾਓ ਕਿ ਇਹ ਪੁਲ ਦੇ ਉੱਤੇ ਕਿੰਨੀ ਟ੍ਰੈਫਿਕ ਚੱਲਦੀ ਵੀ ਹੈ ਇਸ ਟਾਈਮ ਤਾਂ। ਦਿਖਾਓ ਭਾਈ ਸਾਹਿਬ ਜਰਾ ਇੱਧਰ ਕੈਮਰਾ ਮਾਰੋ, ਆਹ ਟ੍ਰੈਫਿਕ ਦਿਖਾਓ, ਕਿੰਨੀ ਹੈਵੀ ਟ੍ਰੈਫਿਕ ਇਸ ਪੁਲ ਦੇ ਉੱਤੋਂ ਲੰਘਦੀ ਵੀ ਹੈ। ਆਹ ਪੁਲ ਕਦੇ ਵੀ ਦਬ ਸਕਦਾ ਹੈ, ਕਦੇ ਵੀ ਲੋਕਾਂ ਦਾ ਜਾਨੀ ਮਾਨੀ ਨੁਕਸਾਨ ਇੱਥੇ ਹੋ ਸਕਦਾ। ਇਹਦਾ ਕੌਣ ਜ਼ਿੰਮੇਵਾਰ ਹੋਊਗਾ? ਪ੍ਰਸ਼ਾਸਨ। ਸਾਡੀ ਤਾਂ ਸਰਕਾਰ ਨੂੰ ਇਹੀ ਅਪੀਲ ਹੈ ਕਿ ਐਲੀਵੇਟਡ ਪੁਲ ਬਣਾਇਆ ਜਾਵੇ ਤੇ ਜਿਹੜਾ ਠੋਸ ਪੁਲ ਤੁਸੀਂ ਕਹਿੰਦੇ ਠੋਸ ਹੈ, ਆਹ ਤੁਹਾਡੇ ਸਾਹਮਣੇ ਦੇਖ ਲਓ ਠੋਸ ਪੁਲ ਦਾ ਕੀ ਹਾਲ ਹੈ। ਸਾਰਾ ਪੁਲ ਤਰੜ ਚੁੱਕਿਆ ਤੇ ਆਹ ਕਿੰਨਾ ਡੂੰਘਾ ਟੋਆ ਇੱਥੇ ਪੈ ਚੁੱਕਿਆ। ਆ ਹੁਣ ਕਿੰਨੀ ਟ੍ਰੈਫਿਕ ਹੈ ਦਿਖਾਓ ਜਰਾ। ਇੱਥੇ ਕੋਈ ਵੀ ਭਾਰੀ ਵਾਹਨ ਇਹਦੇ ਉੱਪਰ ਆ ਗਿਆ ਤਾਂ ਇਹ ਪੁਲ ਕਦੇ ਵੀ ਦਬ ਸਕਦਾ। ਅਗਰ ਇਹ ਪੁਲ ਦਬਦਾ, ਕੋਈ ਵੀ ਜਾਨੀ ਮਾਨੀ ਨੁਕਸਾਨ ਹੁੰਦਾ ਤਾਂ ਇਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ। ਸਾਡੇ ਪਰਮ ਵਾਲੀਆ ਜੀ ਸਮਾਜ ਸੇਵਕ ਹਰ ਟਾਈਮ ਕੋਈ ਨਾ ਕੋਈ ਦੇਖੋ ਬਹੁਤ ਹੀ ਅੱਛਾ ਕਾਰਿਆ ਕਰਦੇ ਨੇ।
ਹਾਂਜੀ, ਪਰਮ ਵਾਲੀਆ, ਤੁਸੀਂ ਵੀ ਇੱਥੇ ਖ- ਪਰਮ ਵਾਲੀਆ, ਤੁਸੀਂ ਇੱਥੇ ਖੜੇ ਹੋ ਤੇ ਕੀ ਕਹਿਣਾ ਤੁਹਾਡਾ ਇਹਦੇ ਬਾਰੇ?
ਅ, ਅਸੀਂ ਰਾਤ ਗਏ ਹੋਏ ਸੀਗੇ ਕਿਸੇ ਜ਼ਰੂਰੀ ਕੰਮ ਤੇ ਤੇ ਹੁਣ ਮੈਂ ਘਰੇ ਪਹੁੰਚਿਆ ਸੀਗਾ। ਚਲੋ ਆਰਾਮ ਵਗੈਰਾ ਕਰਨਾ ਸੀਗਾ ਤੇ ਇੱਕ ਮੈਨੂੰ ਫੋਨ ਆ ਗਿਆ ਤੇ ਇੱਕ WhatsApp ਤੇ ਕਿਸੇ ਨੇ ਵੀਡੀਓ ਪਾਤੀ ਕਿ ਹਾਂ ਵੀ ਇਹ ਸਮਰਾਲਾ ਪੁਲ ਦੇ ਉੱਪਰ, ਪੁਰੇਵਾਲ ਟਾਵਰ ਦੇ ਉੱਪਰ ਤੁਹਾਡਾ ਜਿਹੜਾ ਤੁਸੀਂ ਨੈਸ਼ਨਲ ਹਾਈਵੇ ਦਾ ਰੌਲਾ ਪਾਉਂਦੇ ਹੋ, ਉਹ ਫੇਰ ਧੱਸ ਗਿਆ ਜੀ। ਤੇ ਅਸੀਂ ਮੈਂ ਇਸ ਸੰਦਰਭ ਦੇ ਵਿੱਚ ਮਤਲਬ ਇਹਨਾਂ ਨੂੰ ਬੁਲਾਇਆ ਤੇ ਆਪਣੇ ਤੇ ਮੈਂ ਇਹਨਾਂ ਨਾਲ ਗੱਲ ਕੀਤੀ ਨੇ ਜਿਹੜੇ ਨੈਸ਼ਨਲ ਹਾਈਵੇ ਦੇ ਇੰਚਾਰਜ ਨੇ ਤੇ ਐਕਸੀਅਨ ਨਾਲ ਗੱਲ ਕੀਤੀ। ਐਕਸੀਅਨ ਨੇ ਉਹਨੂੰ ਇੰਚਾਰਜ ਨੂੰ ਭੇਜਿਆ ਨਵਜੋਤ ਨੂੰ ਉਹ ਹੁਣ ਆ ਰਹੇ ਨੇ ਤੇ ਉਹ ਜਲਦੀ ਇਹਨੂੰ ਟੋਏ ਟੋਏ ਜਿਹੜੇ ਭਰੇ ਹੋਏ ਨੇ, ਮਤਲਬ ਕਿ ਕੰਕਰੀਟਿੰਗ ਹੋਏਗੀ ਇਹਦੀ, ਖੱਡੇ ਨੂੰ ਪੂਰੀ ਤਰ੍ਹਾਂ ਭਰਿਆ ਜਾਏਗਾ। ਇਸ ਤੋਂ ਇਲਾਵਾ ਮੇਰੀ ਕੋਸ਼ਿਸ਼ ਰਹੇਗੀ ਕਿ ਅੱਜ ਜਿੰਨੇ ਵੀ ਆ ਨੈਸ਼ਨਲ ਹਾਈਵੇ ਦੇ ਉੱਪਰ ਕੰਕਰੀਟਿੰਗ ਪੈਣ ਦੀ ਲੋੜ ਹੈ, ਟੋਏ ਵਗੈਰਾ ਨੇ, ਉਹ ਸਾਰੇ ਭਰਵਾਏ ਜਾਣ। ਤੇ ਬਾਕੀ ਜਿਹੜੀ ਨੀਚੇ ਵਾਲੇ ਪਾਸੇ ਕੰਕਰੀਟਿੰਗ ਹੋਣੀ ਹੈ, ਨੀਚੇ ਟੋਏ ਪਏ ਹੋਏ ਨੇ, ਉਹਦੀ ਅਲ- ਅਲੱਗ ਤੋਂ ਟੀਮ ਹੈ, ਉਹਦਾ ਠੇਕੇਦਾਰ ਅਲੱਗ ਤੋਂ ਆਏਗਾ, ਇੱਕ ਦੋ ਦਿਨ ਚ ਵਿਜ਼ਿਟ ਕਰੇਗਾ ਸ਼ਹਿਰ ਨੂੰ ਆਪਣੇ, ਤੇ ਉਹ ਅਲੱਗ ਤੋਂ ਆਪਾਂ ਭਰਵਾਏ ਜਾਣਗੇ। ਫਿਲਹਾਲ ਜਿਹੜਾ ਮੇਨ ਨੈਸ਼ਨਲ ਹਾਈਵੇ ਦਾ, ਉਹ ਆਪਾਂ ਅੱਜ ਭਰਵਾਉਣ ਲੱਗੇ ਹੋਏ ਹਾਂ। ਟੀਮ ਮੇਰੇ ਖਿਆਲ ਦੇ ਪੰਦਰਾਂ ਵੀਹ ਮਿੰਟ 'ਚ ਆ ਜਾਏਗੀ ਇੱਥੇ।